ਦੀਆਂ। ਸੋ ਤਸਵੀਰਾਂ ਇੱਧਰ ਦੀਆਂ ਵੀ ਦਿਖਾ ਦਾਂਗੇ, ਫੁੱਲਾਂ ਦੀ ਵਰਖਾ ਹੋ ਰਹੀ ਹੈ। ਪੰਜ ਪਿਆਰੇ ਦੀ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਫੁੱਲਾਂ ਦੀ ਵਰਖਾ ਵੀ ਜਿਹੜੀ ਹੋ ਰਹੀ ਹੈ। ਐਦਾਂ ਹੀ ਸੇਵਾਦਾਰ ਜਿਹੜੇ ਨੇ ਆਪਣੀ ਆਪਣੀ ਸੇਵਾ ਨਿਭਾ ਰਹੇ ਨੇ ਤੇ ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕਰ ਰਹੇ ਨੇ। ਤਸਵੀਰਾਂ ਤੁਹਾਨੂੰ ਫੇਰ ਇੱਕ ਦਿਖਾ ਦਾਂਗੇ ਕਿ ਇੱਧਰ ਦੀਆਂ ਪੰਜ ਪਿਆਰਿਆਂ ਦੀ ਅਗਵਾਈ ਹੇਠ ਨਗਰ ਕੀਰਤਨ ਜਿਹੜਾ ਹੈ ਆਰੰਭਤਾ ਹੋ ਗਈ ਹੈ ਡੇਰਾ ਸਾਹਿਬ ਤੋਂ ਤੇ ਸੰਗਤਾਂ ਦੇ ਵਿੱਚ ਵੀ ਬੜਾ ਭਾਰੀ ਉਤਸ਼ਾਹ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਤੇ ਮਾਤਾ ਸੁਲੱਖਣੀ ਦੇਵੀ ਜੀ ਦਾ ਵਿਆਹ ਪੁਰਬ ਜਿਹੜਾ ਹੈ ਬਟਾਲਾ ਸ਼ਹਿਰ ਦੀ ਧਰਤੀ ਤੇ ਮਨਾਇਆ ਜਾ ਰਿਹਾ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਪੰਜ ਪਿਆਰਿਆਂ ਦੀ ਅਗਵਾਈ ਹੇਠ ਡੇਰਾ ਸਾਹਿਬ ਤੋਂ ਨਗਰ ਕੀਰਤਨ ਜਿਹੜਾ ਹੈ ਨਿਕਲਿਆ ਹੈ। ਬਟਾਲਾ ਦੇ ਵੱਖ-ਵੱਖ ਹਿੱਸਿਆਂ ਤੋਂ ਹੁੰਦਾ ਹੋਇਆ ਜਿਹੜਾ ਹੈ ਡੇਰਾ ਸਾਹਿਬ ਫੇਰ ਆਣ ਕੇ ਸਮਾਪਤੀ ਹੋਏਗੀ। ਤੇ ਸੰਗਤਾਂ ਦੀ ਗੱਲ ਕਰ ਲਈਏ, ਸੰਗਤਾਂ ਦੇ ਵਿੱਚ ਬੜਾ ਭਾਰੀ ਉਤਸ਼ਾਹ ਹੈ। ਸੰਗਤਾਂ ਵੀ ਜਿਹੜੀਆਂ ਉਡੀਕ ਕਰਦੀਆਂ ਵੀ ਸਵੇਰ ਤੋਂ ਕਿ ਆਪਾਂ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨਾ ਹੈ ਤੇ ਬਾਬਾ ਜੀ ਦਾ ਵਿਆਹ ਜਿਹੜਾ ਹੈ ਖੁਸ਼ੀਆਂ ਤੇ ਚਾਵਾਂ ਦੇ ਨਾਲ ਜਿਹੜਾ ਮਨਾਇਆ ਜਾ ਰਿਹਾ। ਹਰ ਇੱਕ ਤਰ੍ਹਾਂ ਦਾ ਲੰਗਰ ਭੰਡਾਰਾ ਜਿਹੜਾ ਹੈ ਉਹ ਤਿਆਰ ਹੁੰਦਾ ਹੈ। ਸੰਗਤਾਂ ਦੇ ਵਿੱਚ ਉਡੀਕ ਹੁੰਦੀ ਹੈ ਕਿ ਹਰ ਸਾਲ ਜਿਹੜਾ ਬਾਬਾ ਜੀ ਦਾ ਵਿਆਹ ਮਨਾਉਣਾ ਹੈ, ਕਿਸੇ ਤਰ੍ਹਾਂ ਦੀ ਕੋਈ ਕਮੀ ਨਾ ਰਹਿ ਜੇ। ਸੰਗਤਾਂ ਵੱਧ ਚੜ੍ਹ ਕੇ ਜਿਹੜਾ ਲੰਗਰ ਭੰਡਾਰਾ ਤਿਆਰ ਕਰਦੀਆਂ ਨੇ ਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰ। ਐਦਾਂ ਹੀ ਲਾਈਵ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਬਟਾਲਾ ਸ਼ਹਿਰ ਦੀ ਧਰਤੀ ਤੋਂ। ਪਵਿੱਤਰ ਧਰਤੀ ਹੈ ਬਟਾਲਾ ਸ਼ਹਿਰ ਦੀ, ਜਿੱਥੇ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਵਿਆਹ ਹੋਣ ਵਾਸਤੇ ਮਾਤਾ ਸੁਲੱਖਣੀ ਦੇਵੀ ਜੀ ਨੂੰ ਆਏ ਸੀ ਤੇ ਪਵਿੱਤਰ ਧਰਤੀ ਤੇ ਅੱਜ ਜਿਹੜਾ ਹੈ ਨਗਰ ਕੀਰਤਨ ਕੱਢਿਆ ਜਾ ਰਿਹਾ ਬਰਾਤ ਰੂਪੀ। ਬਰਾਤ ਜਿਹੜੀ ਰਾਤੀ ਇਹ, ਅ, ਬਹੁਤ ਲੇਟ ਪਹੁੰਚੀ ਸੀਗੀ, ਅੱਜ ਫੇਰ ਡੇਰਾ ਸਾਹਿਬ ਤੋਂ ਜਿਹੜਾ ਹੈ ਉਹ ਆਰੰਭਤਾ ਹੋਈ ਹੈ ਤੇ ਸਮਾਪਤੀ ਜਿਹੜੀ ਹੈ ਡੇਰਾ ਸਾਹਿਬ ਹੋਏਗੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਮੇਰੇ ਵੱਲੋਂ ਤੇ ਮੇਰੀ ਟੀਮ ਵੱਲੋਂ ਸਾਰਿਆਂ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲੱਖਣੀ ਦੇਵੀ ਜੀ ਦੇ ਵਿਆਹ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਤੇ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਬਟਾਲਾ ਸ਼ਹਿਰ ਦੀ ਧਰਤੀ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ ਜਿਹੜਾ ਹੈ ਬੜੀਆਂ ਖੁਸ਼ੀਆਂ ਤੇ ਚਾਵਾਂ ਦੇ ਨਾਲ ਮਨਾਇਆ ਜਾ ਰਿਹਾ। ਅੰਦਰ ਤਸਵੀਰਾਂ ਦਿਖਾਵਾਂਗੇ ਤੁਹਾਨੂੰ ਕਿ ਸੰਗਤਾਂ ਦੇ ਵਿੱਚ ਕਿੰਨਾ ਭਾਰੀ ਉਤਸ਼ਾਹ ਹੈ, ਜੱਜ ਗਾ ਰਹੀਆਂ ਨੇ। ਬਾਬਾ ਜੀ ਦੇ ਵਿਆਹ ਦਾ ਪੰਜ ਸੌ ਸੈਂਤੀਵਾਂ ਵਿਆਹ ਪੁਰਬ ਜਿਹੜਾ ਹੈ ਉਹ ਬਟਾਲਾ ਸ਼ਹਿਰ ਦੀ ਧਰਤੀ ਤੇ ਮਨਾਇਆ ਜਾ ਰਿਹਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਕਿ ਸੰਗਤਾਂ ਦੇ ਵਿੱਚ ਵੀ ਬੜਾ ਭਾਰੀ ਉਤਸ਼ਾਹ ਹੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਹੈ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ ਜਿਹੜਾ ਹੈ ਮਨਾਇਆ ਜਾ ਰਿਹਾ ਹੈ। ਸੰਗਤਾਂ ਵੀ ਜਿਹੜੀਆਂ ਨੇ ਦੂਰ ਦੁਰਾਡੇ ਤੋਂ, ਬਾਹਰ ਫੋਰਨ ਤੋਂ ਵੀ ਜਿਹੜੀਆਂ ਸੰਗਤਾਂ ਨੇ ਇੱਥੇ ਪਹੁੰਚਦੀਆਂ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲਾਈਵ ਬਟਾਲਾ ਸ਼ਹਿਰ ਦੀਆਂ। ਪੰਜ ਸੌ ਸੈਂਤੀਵਾਂ ਵਿਆਹ ਪੁਰਬ ਜਿਹੜਾ ਹੈ ਬਟਾਲਾ ਸ਼ਹਿਰ ਦੀ ਧਰਤੀ ਤੇ ਮਨਾਇਆ ਜਾ ਰਿਹਾ ਹੈ। ਆਪਾਂ ਗੱਲਬਾਤ ਵੀ ਕਰਾਂਗੇ।
ਨੂੰ ਬੜੀ ਖੁਸ਼ੀ ਹੋਈ ਹੈ ਬਾਬੇ ਦੇ ਵਿਆਹ ਦੀ।
ਤੇ ਕਿੱਦਾਂ ਦੇਖਦੇ ਹੋ, ਹਰ ਸਾਲ ਬਾਬਾ ਜੀ ਦਾ ਵਿਆਹ ਹੁੰਦਾ?
ਹਰ ਸਾਲ ਵੇਖੀਦਾ, ਬਹੁਤ ਮਜ਼ੇਦਾਰ ਨਜ਼ਾਰੇਦਾਰ ਵੇਖੀਦਾ ਵਿਆਹ ਬਾਬੇ ਦਾ।
ਤੇ ਉਡੀਕ ਕਰਦੇ ਰਹਿੰਦੇ ਵੀ ਬਾਬਾ ਜੀ ਦਾ ਵਿਆਹ ਵੇਖਣਾ?
ਹਾਂਜੀ ਹਾਂਜੀ ਜੀ, ਵੀ ਰੌਣਕ ਲੱਗੇ ਸਾਡੇ ਬਾਜ਼ਾਰਾਂ 'ਚ, ਹੋਰ ਰੌਣਕ ਦੁਨੀਆ ਬਾਹਰੋਂ ਵੀ ਆਉਂਦੀ ਹੈ, ਫਿਰ ਮੱਥਾ ਟੇਕੀਦਾ ਆਣ ਕੇ ਬਾਬੇ ਦੇ ਵਿਆਹ ਤੇ।
ਸੋ ਬਟਾਲਾ ਸ਼ਹਿਰ ਪਵਿੱਤਰ ਨਗਰੀ ਹੈ ਬਟਾਲਾ ਸ਼ਹਿਰ, ਜਿੱਥੇ ਬਾਬਾ ਜੀ ਵਿਆਹ ਹੋਣ ਆਏ ਸ੍ਰੀ ਗੁ- ਅਹ ਗੁਰੂ ਨਾਨਕ ਦੇਵ ਜੀ, ਮਾਤਾ ਸੁਲੱਖਣੀ ਦੇਵੀ ਜੀ ਨੂੰ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਬਾਬੇ ਦੀ ਵਿਆਹ ਦੀਆਂ ਬਹੁਤ ਬਹੁਤ ਲੋਕਾਂ ਨੂੰ ਵਧਾਈਆਂ ਸੀ।
ਸੋ ਗੱਲਬਾਤ ਕੀਤੀ ਹੈ, ਫਿਰ ਤਸਵੀਰਾਂ ਇੱਕ ਤੁਹਾਨੂੰ ਦਿਖਾ ਦਾਂਗੇ ਕਿ ਬਹੁਤ ਭਾਰੀ ਰਸ਼ ਆ ਬਟਾਲਾ ਸ਼ਹਿਰ ਦੀ ਧਰਤੀ ਤੇ। ਡੇਰਾ ਸਾਹਿਬ ਤੋਂ ਜਿਹੜਾ ਹੈ ਨਗਰ ਕੀਰਤਨ ਆਰੰਭ ਹੋਇਆ ਹੈ ਤੇ ਬਟਾਲਾ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ, ਬਟਾਲਾ ਦੇ ਵੱਖ-ਵੱਖ ਹਿੱਸਿਆਂ ਤੋਂ ਪਰਿਕਰਮਾ ਕਰਦਾ ਹੋਇਆ ਇਹ ਡੇਰਾ ਸਾਹਿਬ ਜਿਹੜਾ ਹੈ ਇਹਦੀ ਸਮਾਪਤੀ ਹੋਏਗੀ। ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਕਿ ਬੜਾ ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ ਹੈ। ਐਦਾਂ ਹੀ ਜਿਹੜੀਆਂ ਲਾਈਵ ਤੁਹਾਨੂੰ ਤਸਵੀਰਾਂ ਦਿਖਾ ਰਹੇ ਆ ਬਟਾਲਾ ਸ਼ਹਿਰ ਦੀਆਂ। ਗੱਲਬਾਤ ਕਰਾਂਗੇ।
ਤੇ ਆਪਾਂ ਪ੍ਰਬੰਧਕ ਕਮੇਟੀ ਹੈ ਜਿਹੜੀ, ਉਹਨਾਂ ਨਾਲ ਕੈਮਰਾ ਪਰਸਨ ਪੌਣ ਅਗਰਵਾਲ ਦਾ ਨਾਲ ਲੱਕੀ ਰਾਜਪੂਤ, ਬਰਨਾਲਾ।